ਓ ਵਾਕਈ ਸਵਾਦ।
1000, 1000।
ਓ ਢੰਡੋਲੀ ਵਾਲਾ, ਓ ਢੰਡੋਲੀ ਵਾਲਾ।
ਪੁਰੇ ਦੇ ਵਿੱਚ ਬੱਲੇ ਬੱਲੇ ਹੋਈ ਪਈ ਐ। ਉਹ ਕਹਿੰਦੇ ਸਾਜੀ ਦੀ ਕਬੱਡੀ ਐ। ਜਗਰੂਪ ਬਾਈ ਕੈਨੇਡਾ ਤੋਂ ਆਇਆ ਹੋਇਆ ਐ, ਮਾਣ ਕਰਦਾ ਸਾਜੀ ਦੀ ਖੇਡ ਤੇ। ਉਹ ਸਾਹਮਣੇ ਕਬੱਡੀ ਸਾਜੀ ਦੀ, ਉਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਬੱਲੇ ਬੱਲੇ। ਉਹ ਮੱਟੂ, ਉਹ ਮੱਟੂ, ਉਹ ਮੱਟੂ। ਇਹ ਮਿੜ ਕਬੱਡੀ ਦਾ। ਉਹ ਸਾਹਮਣੇ ਬੁਲਟ ਦੀ ਕਬੱਡੀ ਸਾਹਮਣੇ ਚਾਰ, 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 ਚਾਰਾਂ ਦੇ ਵਿੱਚੋਂ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ, ਕੌਣ ਬਾਜਾ ਬਾਜਾ ਕਰਾਵੇਗਾ। 1000, 1000, 1000, 1000, 1000, 1000, 1000, 1000, 1000। ਉਹ ਦਾਰਾ, ਉਹ ਸਾਹਮਣੇ ਦਾਰਾ, ਬੁਲਟ, ਬੁਲਟ, ਬੁਲਟ। ਹੁਣ, ਹੁਣ, ਹੁਣ ਨਗਦੋ ਨਗਦੀ ਕਰ ਦੂ। ਉਹ ਸਾਹਮਣੇ ਕਬੱਡੀ ਪੈ ਗਈ ਆ। ਫਰਿਆਦ, ਦੁਨੀਆ ਕਹਿੰਦੀ ਆ ਜੱਫੇ ਬਣਦੇ ਆ। ਉਹ ਸਾਹਮਣੇ ਕਬੱਡੀ ਪਈ ਹੋਈ ਆ। ਫਰਿਆਦ, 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 ਪ੍ਰਦੀਪ, ਫਰਿਆਦ, ਪ੍ਰਦੀਪ। ਓ, ਬੱਲੇ, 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 ਬੱਲੇ।
ਓ ਮੈਚ ਸਿਰੇ ਦਾ, ਸਿਰੇ ਦਾ, ਸਿਰੇ ਦਾ, ਸਿਰੇ ਦਾ, ਸਿਰੇ ਦਾ, ਸਿਰੇ ਦਾ, ਸਿਰੇ ਦਾ। ਓ ਵਾਕਈ ਸਵਾਦ ਆ ਗਿਆ ਨਹੀਂ। ਯਾਰ ਲੱਗ ਗਿਆ ਸਾਜੀ ਦੀ ਕਬੱਡੀ ਤੇ। ਓ ਦੂਸਰੇ ਪਾਸੇ ਓ ਢੰਡੋਲੀ ਵਾਲਾ, ਓ ਢੰਡੋਲੀ ਵਾਲਾ, ਓ ਢੰਡੋਲੀ ਵਾਲਾ।
ਓ ਮੇਲਾ, ਓ ਮੇਲਾ, ਓ ਮੇਲਾ, ਓ ਮੇਲਾ ਨੱਚ ਪਿਆ, ਮੇਲਾ ਨੱਚ ਪਿਆ।
ਡੀ ਚੱਲਿਆ ਸਰਪੰਚ ਸਾਹਿਬ ਦੇਖਿਓ, ਓ ਚਾਰ ਨੇ ਢੰਡੋਲੀ ਵਾਲੇ, ਓ ਢੰਡੋਲੀ ਵਾਲੇ, ਚਾਰ ਨੇ, ਚਾਰ ਨੇ। ਬੁਲਟ, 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 ਢੰਡੋਲੀ ਵਾਲਾ, ਤਾੜੀ, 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 ਤਾੜੀ। ਓ ਜੱਫਾ, ਓ ਜੱਫਾ, ਓ ਮੇਲਾ, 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 ਮੇਲਾ ਕਮਾਲਪੁਰੇ ਦਾ।